ਇੰਡੀਆ ਨੇ ਜਿੱਤੀ ਦੂਜੀ ਲੜਾਈ ਜਿੱਤੀ ਆਈ, ਜਦੋਂ ਜਨਰਲ ਜਗਜੀਤ ਸਿੰਘ ਅਰੋੜਾ ਸਾਹਿਬ Pakistan ਦਾ ਜਿਹੜਾ ਚੀਫ ਕਹਿੰਦਾ ਆਰਮੀ ਦਾ ਕਿ ਸਾਨੂੰ Surinder Kaur ਜੀ ਦੇ ਦਿਓ, ਬਾਕੀ ਸਾਰਾ ਕੁਝ ਲੈ ਜਾਓ।
ਹਾਂਜੀ। ਇਹ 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 ਗੱਲਾਂ ਉਦੋਂ ਉਸ ਜ਼ਮਾਨੇ ਦੇ ਵਿੱਚ ਜਦੋਂ ਹੋਈਆਂ ਸਨ ਤੇ ਉਦੋਂ ਕ- ਕਰਨਲ ਸਾਹਿਬ ਆਰਮੀ ਵਿੱਚ ਸਨ ਤੇ ਉਦੋਂ ਇਹ ਆਰਮੀ ਸਰਕਲ ਦੇ ਵਿੱਚ ਬੈਠੇ ਤੇ ਇਹ ਆਪਸ ਦੇ ਵਿੱਚ ਗੱਲਾਂ ਇਹ ਕਰਦੇ ਸਨ ਕਿ ਇਹ ਮ- ਮਾਮਾ ਇੰਨੀ ਮਸ਼ਹੂਰ ਹੈ ਉੱਥੇ Pakistan ਵਿੱਚ, ਕਿਉਂਕਿ ਮਾਂ ਦੇ ਗਾਣੇ ਜਿਹੜੇ ਇੱਥੇ ਗਾਉਂਦੇ ਸੀ, ਉੱਥੇ ਉਹ ਲੋਕ ਵੀ ਉਹੀ ਗਾਉਂਦੇ ਸਨ।
ਜੀ ਜੀ। ਬਿਲਕੁਲ ਬਿਲਕੁਲ।
ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਉੱਥੇ ਅਤਾਉੱਲਾ ਖਾਨ ਸਾਹਿਬ ਨੇ ਗਾਇਆ ਹੈ, ਸ਼ੌਕਤ ਭਾਈ ਨੇ ਗਾਇਆ, ਉਹ ਮਾਂ ਨੇ ਇੰਡੀਆ ਵਿੱਚ ਗਾਇਆ ਸੀ ਉਹਨਾਂ ਨੇ। ਉੱਥੇ ਇੱਕ ਸਾਂਝ ਸੀ ਨਾ ਜਿਹੜੀ, ਤੇ ਉਹਨਾਂ ਨੂੰ ਲੱਗਿਆ ਕਿ ਇਹ ਤੇ ਸਾਡੀ ਏ, ਅਸੀਂ ਲੈ ਗਏ ਹਾਂ, ਦੂਜੇ ਲੋਕ ਲੈ ਗਏ ਨੇ।
ਸਾਂਝ, ਹੂੰ। ਦੂਜੇ ਵੀ ਕਹਿੰਦੇ ਸਾਰਾ ਲੈ ਲਓ, ਸਾਨੂੰ Surinder Kaur ਮੋੜ ਦਿਓ।
ਤੇ ਉਹਨੂੰ ਵੀ ਬਹੁਤ, ਬਿਲਕੁਲ ਬਿਲਕੁਲ, ਸਾਨੂੰ ਉਹ ਮੋੜ ਦਿਓ।
ਹੂੰ, ਇਹ ਬਹੁਤ ਵੱਡੇ, ਕਿਉਂਕਿ ਕਲਾਕਾਰ ਸਾਂਝੇ ਹੁੰਦੇ ਨੇ ਜੀ।
ਇਹ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਬੜੀ ਵੱਡੀ ਗੱਲ ਹੈ।
ਹੂੰ ਹੂੰ। ਤੇ ਜਿਹੜਾ ਉਹਨਾਂ ਦਾ ਐਂਡ ਉਹ ਤੇ ਅਮਰੀਕਾ 'ਚ ਹੀ ਪੂਰੇ ਹੋਏ ਨਾ, ਹਨਾ, ਕਾਫੀ ਬਿਮਾਰ ਰਹੇ ਗਏ।
ਹਾਂਜੀ, ਬਿਲਕੁਲ, ਆਖਰੀ ਦਿਨਾਂ ਵਿੱਚ ਆ ਕੇ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਮਾਮਾ ਦੀ ਸਿਹਤ ਥੋੜੀ ਡਾਊਨ ਹੋਣੀ ਸ਼ੁਰੂ ਹੋਈ। ਇੱਕ ਪੈਰਾਲਿਸਿਸ ਦਾ ਅਟੈਕ ਹੋ ਗਿਆ ਔਰ ਸੱਜਾ ਪਾਸਾ ਥੋੜਾ ਜਿਹਾ ਗੜਬੜ ਹੋ ਗਈ, ਸੱਜੀ ਬਾਂਹ ਲਟਕ ਜੀ ਗਈ ਸੀ। ਤੇ ਖੈਰ ਥੈਰੇਪੀ ਵਗੈਰਾ ਕਰਕੇ ਮਾਂ ਨੂੰ ਟੁਰਾ ਕੇ ਮੈਂ ਲੈ ਕੇ ਗਈ ਦੋ ਹਜ਼ਾਰ ਪੰਜ ਦੇ ਵਿੱਚ, ਕਿ ਉਹਨੇ ਕਹਿਣਾ ਸ਼ੁਰੂ ਕਰਤਾ ਕਿ ਹੁਣ ਤੇ ਸ਼ਾਇਦ ਮੈਂ ਆਪਣੀਆਂ ਛੋਟੀਆਂ ਬੇਟੀਆਂ ਨੂੰ ਕਦੀ ਮਿਲ ਹੀ ਨਹੀਂ ਸੀ ਸਕ ਸਕਣਾ, ਹੁਣ ਨਹੀਂ ਮੈਂ ਮਿਲ ਸਕਾਂਗੀ। ਤੇ ਮੈਂ ਕਿਹਾ ਨਹੀਂ ਮਾਮਾ, ਮੈਂ ਤੁਹਾਨੂੰ ਟੁਰਾ ਕੇ ਲੈ ਕੇ ਜਾਵਾਂਗੀ। ਮੈਂ ਰੈਗੂਲਰਲੀ ਮਾਮਾ ਦੀ ਫਿਜ਼ੀਓਥੈਰੇਪੀ ਕਰਾ ਕੇ ਮਾਮਾ ਨੂੰ ਆਪਣੇ ਨਾਲ ਅਮਰੀਕਾ ਲੈ ਕੇ ਗਈ, ਕੁੜੀਆਂ ਨੂੰ ਮਿਲਾ ਕੇ ਲੈ ਕੇ ਆਈ, ਛੋਟੀਆਂ ਭੈਣਾਂ।
ਜਿਹੜੇ ਤੁਹਾਡੇ ਛੋਟੀਆਂ ਭੈਣਾਂ ਸੀ। ਜੀ ਜੀ।
ਜਦੋਂ ਵਾਪਸ ਆਏ ਨਾ, ਉਸ ਤੋਂ ਬਾਅਦ ਉਹ ਹੌਲੀ ਹੌਲੀ ਢਹਿੰਦੀ ਗਈ ਔਰ ਦੋ ਹਜ਼ਾਰ ਛੇ ਵਿੱਚ ਮਾਮਾ ਨੂੰ ਪਦਮ ਸ਼੍ਰੀ ਮਿਲਿਆ, ਮਾਰਚ ਟਵੰਟੀ ਨਾਈਨਥ ਦੋ ਹਜ਼ਾਰ ਛੇ।
ਜੀ ਜੀ।
ਮੈਨੂੰ ਇਸ ਤਰ੍ਹਾਂ ਹੁਣ ਦਿਲ ਨੂੰ ਇਹ ਫੀਲ ਹੁੰਦਾ ਕਿ ਮਾਂ ਸ਼ਾਇਦ ਉਸ ਅਵਾਰਡ ਦੀ ਉਡੀਕ ਵਿੱਚ ਬੈਠੀ ਸੀ, ਉਹਨੂੰ ਇਹ ਅਵਾਰਡ ਬੜੀ ਪਹਿਲਾਂ ਮਿਲ ਜਾਣਾ ਚਾਹੀਦਾ ਸੀ, ਪਰ ਨਹੀਂ ਮਿਲਿਆ। ਕੀ ਗੱਲ ਸੀ ਮੈਨੂੰ ਨਹੀਂ ਪਤਾ।
ਜੀ।
ਉਹਨੂੰ ਮਿਲਿਆ ਅਵਾਰਡ, ਉਸ ਤੋਂ ਬਾਅਦ ਤੇ ਉਹ ਬਿਲਕੁਲ ਜਿਵੇਂ ਕਹਿੰਦਾ ਨਾ ਬੰਦਾ ਖਤਮ ਹੋ ਜਾਂਦਾ, ਉਸ ਤੋਂ ਬਾਅਦ ਬਹੁਤ ਜ਼ਿਆਦਾ ਬਿਮਾਰ ਰਹਿਣੀ ਸ਼ੁਰੂ ਹੋ ਗਈ। ਔਰ ਮਈ ਦੇ ਵਿੱਚ, ਥਰਡ ਮਈ ਨੂੰ ਮੇਰੀ ਐਨੀਵਰਸਰੀ ਸੀ ਔਰ ਉਸ ਦਿਨ ਮੈਂ ਮਾਂ ਨੂੰ ਆਪਣੇ ਹੱਥਾਂ ਨਾਲ ਕਾਰ ਵਿੱਚ ਬਿਠਾ ਕੇ ਅਮਰੀਕਾ ਭੇਜਿਆ, ਕਿਉਂਕਿ ਮੇਰੀ ਦੋਨੋਂ ਛੋਟੀਆਂ ਭੈਣਾਂ ਆ ਗਈਆਂ ਸਨ ਤੇ ਕਹਿਣ ਲੱਗੀਆਂ ਕਿ ਮਾਂ ਦਾ ਇਲਾਜ ਉੱਥੇ ਕਰਾਉਂਦੇ ਹਾਂ, ਸ਼ਾਇਦ ਇੱਥੇ ਨਹੀਂ ਸਕਸੈਸਫੁਲ ਇੰਨਾ ਹੋ ਰਿਹਾ ਤੇ ਉੱਥੇ ਲੈ ਜਾਂਦੇ ਹਾਂ।
ਅਮਰੀਕਾ 'ਚ।
ਮਾਮਾ ਛਿਆਸੀ ਦੀ ਹੋ ਗਈ ਸੀ ਤੇ ਉੱਥੇ ਲੈ ਕੇ ਕੀ ਗਏ, ਰਸਤੇ ਦੇ ਵਿੱਚ ਹਵਾਈ ਜਹਾਜ਼ ਦੇ ਵਿੱਚ ਉਹਨਾਂ ਨੇ ਇੰਨਾ ਠੰਡਾ ਕੀਤਾ ਹੋਇਆ ਸੀ ਬਹੁਤ ਜ਼ਿਆਦਾ, ਉਹ ਉਹਦਾ ਅਸਰ ਇਹ ਹੋਇਆ ਕਿ ਮਾਮਾ ਦੇ ਲੰਗਸ ਦੇ ਵਿੱਚ ਨਾ ਇਨਫੈਕਸ਼ਨ ਹੋ ਗਈ, ਜਿਵੇਂ ਨਮੋਨੀਆ ਹੁੰਦਾ, ਠੰਡ ਲੱਗ ਗਈ ਤੇ ਉਹ ਘਰ ਵੀ ਨਹੀਂ ਪਹੁੰਚੀ, ਸਿੱਧਾ ਹੀ ਹਸਪਤਾਲ ਲੈ ਗਏ।
ਜੀ। ਉਹ ਰੱਖਣਾ ਪੈਂਦਾ ਉਹਨਾਂ ਨੂੰ। ਜੀ ਜੀ ਜੀ। ਉਹ
ਉਹ ਹਸਪਤਾਲ ਐਸਾ ਲੈ ਕੇ ਗਏ ਕਿ ਚਾਲੀ ਦਿਨ ਹਸਪਤਾਲ ਦੇ ਵਿੱਚ ਹੀ ਰਹੀ।
ਪਤਾ ਨਹੀਂ ਕੀ ਕੀ ਦਵਾਈਆਂ ਚੱਲੀਆਂ, ਵੈਂਟੀਲੇਟਰ ਚੱਲਿਆ, ਆਕਸੀਜਨ ਲੱਗੀ, ਮੈਨੂੰ ਕੁਛ ਨਹੀਂ ਪਤਾ। ਮੇਰੀਆਂ ਭੈਣਾਂ ਨੇ ਮੈਨੂੰ ਮੈਨੂੰ ਝੱਕਦੀ ਨਹੀਂ ਦੱਸਿਆ ਕਿ ਡੋਲੀ ਕੋਲੋਂ ਅਸੀਂ ਲੈ ਆਏ ਹਾਂ ਇਹਨੂੰ ਇੱਥੇ, ਇਹ ਕਹਿ ਕੇ ਕਿ ਅਸੀਂ ਇਲਾਜ ਕਰਾਵਾਂਗੇ ਤੇ ਪਤਾ ਨਹੀਂ ਠੀਕ ਹੋ ਰਿਹਾ ਸਭ ਕਿ ਨਹੀਂ ਹੋ ਰਿਹਾ। ਉਹਨਾਂ ਨੇ ਬਹੁਤਾ ਮੈਨੂੰ ਕੋਈ ਜ਼ਿਆਦਾ ਵਿਆਖਿਆਨ ਕੀਤਾ ਨਹੀਂ। ਤੇ ਇਹ ਨਹੀਂ, ਇਹ ਨਹੀਂ ਦੱਸ ਇਹ ਇਹ ਦੱਸਿਆ ਕਿ ਹਸਪੀਟਲ ਨੇ, ਇਹ ਨਹੀਂ ਦੱਸਿਆ ਕਿ ਇੰਨੀ ਐਕਿਊਟ ਕੰਡੀਸ਼ਨ ਹੈ।
ਵੈਸੇ ਤੁਹਾਨੂੰ ਇਹ ਨਹੀਂ ਦੱਸਿਆ ਕਿ ਹਸਪੀਟਲ ਹੋ ਗਏ ਵੀ ਘਰ ਹੀ ਹੈ ਸਾਡੇ? ਸੀਰੀਅਸ ਕਿੰਨੇ?
ਮੈਂ ਇਹ ਸੋਚਿਆ ਕਿ ਹਸਪਤਾਲ ਤੇ ਠੀਕ ਹੋ ਕੇ ਆਂਦਾ ਨਾ ਬੰਦਾ ਘਰ, ਔਰ ਮੈਨੂੰ ਤੇ ਇਹੀ ਉਮੀਦ ਸੀ ਨਾ ਕਿ ਠੀਕ ਹੋਣ ਗਈ ਹੈ, ਵਾਪਸ ਆ ਜਾਏਗੀ।
ਹਾਂ, ਬਿਲਕੁਲ ਬਿਲਕੁਲ, ਵਾਪਸ ਆ ਜਾਏਗੀ।
ਮੈਨੂੰ ਤੇ ਅੱਜ ਵੀ ਇਹ ਜਗਤਾਰ ਇਹੀ ਲੱਗਦਾ ਕਿ ਉਹ ਗਈ ਹੋਈ ਹੈ ਅਮਰੀਕਾ ਤੇ ਉਹਨੇ ਵਾਪਸ ਆਉਣਾ। ਮੈਂ ਤੇ ਇਸੇ ਉਡੀਕ 'ਚ ਹੀ,
ਹੂੰ
ਮੈਨੂੰ ਤੇ ਸੁਪਨੇ ਆਉਂਦੇ ਨੇ ਕਿ ਉਹ ਆ ਗਈ ਹੈ, ਇਸ ਤਰ੍ਹਾਂ ਲੱਗਦਾ, ਕਿਉਂਕਿ ਮੈਂ ਆਪਣੇ ਹੱਥਾਂ ਨਾਲ ਉਹਨੂੰ ਤੋਰਿਆ ਸੀ।
ਤੋਰਿਆ ਸੀ ਨਾ। ਹੂੰ
ਪਰ ਉਹਦੀ ਅੱਖਾਂ ਦੇ ਵਿੱਚ ਇੱਕ ਜਿਹੜੀ ਰੋਸ਼ਨੀ ਹੁੰਦੀ ਹੈ ਨਾ ਜ਼ਿੰਦਗੀ ਦੀ, ਉਹ ਉਹਦੀ ਵਿੱਚ ਕਮੀ ਲੱਗੀ ਸੀ ਮੈਨੂੰ। ਮੇਰੇ ਵੱਲ ਦੇਖ ਕੇ ਕਿਹਾ ਹੈ ਉਹਨੇ ਕਿ ਹੁਣ ਪਤਾ ਨਹੀਂ ਕਦੋਂ ਆਵਾਂਗੀ, ਇਸ ਤਰ੍ਹਾਂ ਕਹਿ ਕੇ ਗਈ, ਆਵਾਂਗੀ ਕਿ ਨਹੀਂ ਆਵਾਂਗੀ।
ਕਹਿ ਗਏ ਨੇ।
ਤੇ ਮੈਂ ਗੁੱਸਾ ਕੀਤਾ, ਇਸ ਤਰ੍ਹਾਂ ਕਿਉਂ ਕਹਿ ਰਹੇ ਹੋ ਮਾਮਾ, ਤੁਸੀਂ ਠੀਕ ਹੋ ਕੇ ਆਉਣਾ।
ਹੂੰ
ਪਰ ਉੱਥੇ ਹੀ ਰਹਿ ਗਈ।
ਜੋ ਕੁਦਰਤ ਦਾ ਨਾ ਭਾਣਾ ਹੁੰਦਾ ਨਾ।
ਨਹੀਂ ਨਹੀਂ, ਮੈਂ ਨਹੀਂ ਜਾ ਸਕੀ। ਹੂੰ
ਪਿਆਰ ਵੀ ਜ਼ਿਆਦਾ ਤੁਹਾਨੂੰ ਕਰਦੇ ਸੀ ਕਿ ਛੋਟੀਆਂ ਨੂੰ ਵੀ ਕਰਦੇ?
ਇਹ ਛੋਟੀਆਂ ਦੇ ਸਾਹਮਣੇ ਕਹਾਂਗੀ ਤੇ ਲੜਾਈ ਹੋਏਗੀ।
ਹਾਂ, ਸਭ
ਪਿਆਰ ਉਹਨੇ ਸਾਰਿਆਂ ਨੂੰ ਬਹੁਤ ਕੀਤਾ, ਪਰ ਮੈਂ ਵੱਡੀ ਹੋਣ ਕਰਕੇ ਨੈਚੁਰਲੀ ਮੇਰੀ ਤੇ ਉਹ ਮਾਂ ਨਾਲੋਂ ਵੱਧ ਸਹੇਲੀ ਬਣ ਗਈ ਸੀ ਨਾ।
ਨੈਚੁਰਲ ਸਹੇਲੀ ਬਣ ਗਈ ਨਾ
ਹਾਂ ਹਾਂ, ਅਸੀਂ ਇਕੱਠੇ ਸ਼ੋਜ਼ ਕਰਦੇ ਸੀ, ਇਕੱਠੇ ਟਰੈਵਲ ਕਰਦੇ ਸੀ, ਇਕੱਠੇ ਖਾਣਾ ਪੀਣਾ, ਮਾਮਾ ਦੇ ਕੱਪੜੇ ਸਵਾਣੇ, ਦਰਜੀਆਂ ਕੋਲ ਜਾਣਾ, ਉਹ ਮੇਰੀ ਡਿਊਟੀ ਸੀ। ਮੈਂ ਇੰਜੋਏ ਕਰਦੀ ਸਾਂ ਉਹਨੂੰ। ਛੋਟੀਆਂ ਵੀ ਬਹੁਤ ਕਰਦੀਆਂ ਸਨ, ਪਰ ਮੇਰੇ ਨਾਲ ਇੱਕ ਵੱਖਰੀ ਜਿਹੀ ਸਾਂਝ ਸੀ।
ਕਰਦੇ ਨੇ। ਹੂੰ ਵੱਖਰੀ
ਸੰਗੀਤ ਦੀ ਸਾਂਝ ਬੜੀ ਵੱਡੀ ਹੁੰਦੀ ਹੈ, ਕਿਉਂਕਿ ਅਸੀਂ ਹਰ ਵੇਲੇ ਉਹ ਫੀਲਿੰਗਸ ਨੂੰ ਪ੍ਰੈਜ਼ੈਂਟ ਕਰ ਰਹੇ ਹਾਂ, ਹੈ ਨਾ।
ਹੂੰ ਤੇ ਕਹਿੰਦੇ ਪਹਿਰਾਵੇ ਦੇ, ਖਾਣ ਪੀਣ ਦੇ ਵੀ ਕਾਫੀ ਸ਼ੌਕੀਨ ਸੀ।
ਹਾਂਜੀ, ਬਹੁਤ ਬਹੁਤ ਖਵਾਨ ਦੀ ਬਹੁਤ ਸ਼ੌਕੀਨ ਸੀ, ਖਾਣ ਨਾਲੋਂ ਵੱਧ ਖਵਾਨ ਦੀ ਸ਼ੌਕੀਨ ਸੀ।
ਅੱਛਾ ਅੱਛਾ, ਖਾਣ ਦੇ ਜ਼ਿਆਦਾ ਸ਼ੌਕੀਨ। ਜੀ ਜੀ।
ਉਹਨੇ ਬਸ ਚਾਅ ਚੜ੍ਹ ਜਾਂਦਾ ਸੀ ਉਹਨੂੰ ਕਿ ਕੋਈ ਘਰ ਆਇਆ ਤੇ ਉਹਦੀ ਮਹਿਮਾਨ ਨਵਾਜ਼ੀ ਪੂਰੀ ਹੋਣੀ ਚਾਹੀਦੀ। ਬੜੇ ਬੜੇ ਲੋਕਾਂ ਦੀ ਖਾਤਰ ਤਵਾਜ਼ਾ ਉਹਨੇ ਕੀਤੀ ਹੋਈ ਹੈ, ਔਰ ਆਪਣੇ ਹੱਥਾਂ ਨਾਲ ਬਣਾ ਬਣਾ ਕੇ ਹਲਵੇ ਤੇ ਪਰੌਂਠੇ ਖਿਲਾਏ ਨੇ।
ਆ ਪੰਜਾਬੀਆਂ ਦੇ ਵਿਹੜੇ ਦੇ ਰਸੋਈ ਦੇ ਵਿੱਚ ਪਰੌਂਠੇ ਨਾ ਬੰਨਣ ਤੇ ਸਵਾਦ ਨਹੀਂ ਆਉਂਦਾ ਨਾ।
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਚਾਅ ਚੜ੍ਹ ਜਾਂਦਾ ਸੀ ਉਹਨੂੰ।
ਹੂੰ ਹੂੰ ਅੱਛਾ, ਮੈਂ ਕੋਈ ਇਦਾਂ ਦਾ ਨਹੀਂ ਪਤਾ ਲੱਗ ਸਕਿਆ ਕਿ ਉਹਨਾਂ ਦੇ ਕਿੰਨੇ ਗਾਣੇ ਰਿਕਾਰਡ ਹੋਏ ਤੇ ਕਿੰਨੇ ਗਾਏ ਉਹਨਾਂ ਨੇ।
ਕਈ ਲੋਕਾਂ ਨੇ ਸਰਵੇ ਕੀਤਾ, ਇੱਕ ਨਿੰਦਰ ਘੁਗਿਆਨਵੀ ਨੇ, ਉਹਨਾਂ ਨੇ ਕਿਤਾਬ ਲਿਖੀ ਸੀ ਮਾਮਾ ਤੇ, ਉਹਨਾਂ ਨੇ ਇੱਕ ਸਰਵੇ ਕੀਤਾ ਸੀ।
ਜੀ ਜੀ।
ਉਹਨੇ ਜਦੋਂ ਪੈਂਤੀ ਫਿਲਮਾਂ ਦੀ ਉਹਨੇ ਲਿਸਟ ਬਣਾ ਕੇ ਦੱਸੀ, ਤੇ ਉਹ ਉਹਦੇ ਵਿੱਚ ਹੀ ਕੋਈ ਸੌ ਦੋ ਸੌ ਗਾਣੇ ਤੇ ਉੱਥੇ ਹੀ ਹੋ ਗਏ ਸਨ ਪੈਂਤੀ ਫਿਲਮਾਂ ਦੇ ਵਿੱਚ ਹੀ, ਕਿਉਂਕਿ ਇੱਕ ਕਈ ਫਿਲਮਾਂ ਸਨ, ਸ਼ਹੀਦ ਫਿਲਮ ਸੀ, ਨਦੀਆਂ ਕੇ ਪਾਰ, ਔਰ ਮੈਨੂੰ ਤਾਂ ਹੁਣ ਜ਼ਬਾਨੀ ਯਾਦ ਵੀ ਨਹੀਂ ਕਈ।
ਪੈਂਤੀ ਫਿਲਮਾਂ ਦੀ, ਜੀ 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 ਜੀ
ਤੇ ਉਹ ਲਿਸਟ ਜਦੋਂ ਬਣੀ ਤੇ ਉਹ ਤਾਂ ਸੌ ਗਾਣਿਆਂ ਤੋਂ ਉੱਤੇ ਤੇ ਉੱਥੇ ਹੀ ਹੋ ਗਏ ਸਨ। ਉਸ ਤੋਂ ਬਾਅਦ ਤਾਂ ਜਦੋਂ ਫਿਫਟੀ ਥ੍ਰੀ ਫਿਫਟੀ ਫੋਰ ਵਿੱਚ ਬੰਬੇ ਤੋਂ ਆ ਗਈ, ਉਸ ਤੋਂ ਬਾਅਦ ਤਾਂ ਫਿਰ ਉਹ ਰੁਕੀ ਨਹੀਂ। ਉਹ ਤੇ ਐਚ ਐਮ ਵੀ, ਪੋਲੀਡੋਰ, ਤਿੰਨ ਚਾਰ ਕੰਪਨੀਆਂ ਹੁੰਦੀਆਂ ਸਨ, ਜਿੱਥੇ ਜਾਣੀ ਰਿਕਾਰਡਿੰਗਸ ਕਰਨੀਆਂ ਤੇ ਕੋਈ ਦੋ ਚਾਰ ਹਜ਼ਾਰ ਗੀਤ ਗਾ ਬੈਠੀ।
ਰੁਕੀ ਨਹੀਂ। ਗਾ
ਉਹਦੀਆਂ ਕਾਪੀਆਂ ਸਾਰੀਆਂ ਮੇਰੇ ਕੋਲ ਨੇ, ਅੱਜ ਵੀ ਸਾਂਭ ਕੇ ਰੱਖੀ, ਮਾਮਾ ਦੀਆਂ ਵੀ ਔਰ ਪ੍ਰਕਾਸ਼ ਕੌਰ ਮਾਸੀ ਦੀਆਂ ਵੀ।
ਅੱਜ ਵੀ ਸਾਂਭ ਕੇ ਰੱਖੇ। ਉਹਨਾਂ ਨੇ ਕਿੰਨਾ ਕੀ ਗਾਇਆ ਇਸ ਪ੍ਰਕਾਸ਼ ਕੌਰ?
ਪ੍ਰਕਾਸ਼ ਆਂਟੀ ਨੇ ਮਾਮਾ ਜਿੰਨਾ ਨਹੀਂ ਗਾਇਆ, ਕਿਉਂਕਿ ਉਹ ਇੰਨੇ ਸਾਹਿਤਕ ਗੀਤਾਂ ਨਾਲੋਂ ਵੱਧ ਲੋਕ ਗੀਤ ਜ਼ਿਆਦਾ ਗਾਉਂਦੇ ਸਨ।
ਜੀ ਜੀ ਜੀ
ਰੇਡੀਓ ਤੇ ਗਾਉਂਦੇ ਸਨ ਗੀਤ ਵੀ, ਪਰ ਮਾਮਾ ਜਿਸ ਤਰ੍ਹਾਂ ਜਿਵੇਂ ਦਾਰਜੀ ਸਿਲੈਕਟ ਕਰਕੇ ਦਿੰਦੇ ਸਨ ਨਾ, ਉਸ ਤਰ੍ਹਾਂ ਉਹਨੂੰ ਇਹ ਮੌਕਾ ਨਹੀਂ ਮਿਲਿਆ, ਉਹਨਾਂ ਨਹੀਂ ਮਿਲਿਆ।
ਮੌਕਾ ਨਹੀਂ ਮਿਲਿਆ।
ਬਟ ਉਹਨਾਂ ਨੇ ਵੀ ਬਹੁਤ ਗੀਤ ਗਾਏ, ਔਰ ਉਹਨਾਂ ਦੇ ਗੀਤਾਂ ਦਾ ਇਹ ਵੇ ਕਿ ਹੁਣ ਵੀ ਮੈਂ ਕਈ ਵਾਰੀ ਕਾਪੀ ਖੋਲ੍ਹਨੀ ਆ ਇਸ ਤਰ੍ਹਾਂ ਕਰਕੇ ਤੇ ਮੈਨੂੰ ਉਸ ਗੀਤ ਦੀ ਧੁਨ ਯਾਦ ਆ ਜਾਂਦੀ ਹੈ।
ਅੱਛਾ ਜੀ।
ਤੇ ਮੈਂ ਸੁਨੈਣੀ ਨੂੰ ਕਈ ਵਾਰੀ ਕਹਿੰਦੀ ਹਾਂ ਕਿ ਮੇਰੇ ਕੋਲੋਂ ਯਾਦ ਕਰ ਲੈ, ਫਿਰ ਪਤਾ ਨਹੀਂ ਮੈਂ ਵੀ ਰਵਾਂ ਨਾ ਰਵਾਂ, ਯਾਦ ਤੇ ਰੱਖ ਲੈ, ਇਹ ਗੀਤ ਮਾਮਾ ਨੇ ਰੇਡੀਓ ਤੇ ਗਾਏ ਸਨ, ਇਹ ਮਾਂ ਨੇ ਫਲਾਣੇ ਓਕੇਜ਼ਨ ਤੇ ਗਾਏ ਸਨ, ਕਿਸੇ ਫੰਕਸ਼ਨ ਤੇ ਗਏ ਸੀ, ਤੇ ਜਾਂ ਇਹ ਰਿਕਾਰਡਿੰਗਸ ਦੇ ਵਿੱਚ ਸਨ।
ਨਾ ਜੀ, ਯਾਦ ਰਹੀ।
ਤੇ ਸ਼ਿਵ ਕੁਮਾਰ ਬਟਾਲਵੀ ਇੰਨਾ ਵਧੀਆ ਗਾਇਆ ਮਾਮਾ ਨੇ, ਔਰ ਬਾਬਾ ਫਰੀਦ ਦੇ ਸ਼ਲੋਕ ਬਹੁਤ ਵਧੀਆ ਗਾਏ, ਗੁਰਬਾਣੀ ਬਹੁਤ ਵਧੀਆ ਗਾਈ, ਬੁੱਲੇ ਸ਼ਾਹ ਬਹੁਤ ਵਧੀਆ ਗਾਇਆ।
ਤੇ ਦੂਸਰਾ ਜ- ਜ- ਪਹਿਲਾਂ ਕਿਹੜੇ ਸਿੰਗਰ ਦੇ ਨਾਲ ਫਿਰ ਗਾਣਾ ਸ਼ੁਰੂ ਕੀਤਾ ਸੀ ਉਹਨਾਂ ਨੇ ਜੀ?
ਸ਼ੁਰੂਆਤ ਤਾਂ ਪ੍ਰਕਾਸ਼ ਕੌਰ ਮਾਸੀ ਦੇ ਨਾਲ ਕੀਤੀ।
ਨਹੀਂ, ਜਿਹੜੇ ਮੇਲ ਸਿੰਗਰ ਪੰਜਾਬ ਦੇ।
ਮੇਲ ਸਿੰਗਰ ਪੰਜਾਬ ਦੇ ਮੇਲ ਸਿੰਗਰਸ ਤੇ ਮਾਮਾ ਨੇ ਸਾਰਿਆਂ ਦੇ ਨਾਲ ਗਾਇਆ।
ਜੀ ਜੀ ਅੱਛਾ ਜੀ।
ਹਰ ਇੱਕ ਕੋਈ ਆਂਦਾ ਸੀ, ਮੈਨੂੰ ਯਾਦ ਹੈ ਦਿੱਲੀ, ਤੇ ਉਹਨਾਂ ਨੇ ਆ ਕੇ ਮਾਂ ਨੂੰ ਕਹਿਣਾ ਕਿ ਬੀਜੀ ਇੱਕ ਐਲਬਮ ਦੇ ਵਿੱਚ ਇੱਕ ਗੀਤ ਸਾਡੇ ਨਾਲ ਗਾ ਲਓ, ਸਾਡਾ ਐਲਬਮ ਚੱਲ ਜਾਏਗਾ।
ਜੀ।
ਤੇ ਮਾਮਾ ਨੇ ਪੰਮੀ ਬਾਈ ਤੱਕ ਦੇ ਨਾਲ ਵੀ ਇੱਕ ਐਲਬਮ ਕੀਤਾ ਹੋਇਆ ਕਿ ਜਦੋਂ ਕਿ ਮਾਮਾ ਕਹਿੰਦੀ ਸੀ ਤੂੰ ਤੇ ਭੰਗੜੇ ਵਾਲਾ ਹੈ, ਤੂੰ ਗੀਤਾਂ ਵਿੱਚ ਕਿੱਥੇ ਪੈ ਗਿਆ।
ਅੱਛਾ ਅੱਛਾ
ਇਹਦਾ ਇਹਦਾ ਐਲਬਮ ਦਾ ਨਾਮ ਹੀ ਮੈਨੂੰ ਸ਼ਾਇਦ ਯਾਦ ਆ ਜਾਏ, ਅੰਮ੍ਰਿਤ ਬਾਜਾਂ ਵਾਲੇ, ਤੇ ਗੀਤ ਸਨ ਧਾਰਮਿਕ, ਤੇ ਉਹਦੇ ਵਿੱਚ ਮਾਮਾ ਨੇ ਪੰਮੀ ਦੇ ਨਾਲ ਵੀ ਗਾਇਆ।
ਅੱਛਾ। ਹਮ, ਅੱਛਾ।
ਹਰਚਰਨ ਗਰੇਵਾਲ, ਸੁਰਿੰਦਰ ਕੋਹਲੀ, ਮੁਹੰਮਦ ਸਦੀਕ, ਦੇਵ ਦਿਲਗੀਰ, ਆਪਣਾ
ਉਸ ਸਮੇਂ ਜਿੰਨੇ ਵੀ ਹੈਗੇ।
ਜਿੰਨੇ ਸਾਰੇ ਜਿੰਨੇ ਸਿੰਗਰ ਸਨ, ਉਹ ਸਾਰੇ ਮਾਮਾ ਦੇ ਨਾਲ ਇੱਕ ਇੱਕ ਗੀਤ ਉਹਨਾਂ ਨੇ ਜ਼ਰੂਰ ਗਾਉਣਾ ਹੁੰਦਾ।
ਜੀ ਜੀ ਜਦੋਂ ਮਤਲਬ ਦਿੱਲੀ ਕਰਨੈਲ ਸਿੰਘ, ਜਦੋਂ ਦਿੱਲੀ ਜਾਂਦੇ ਸੀ ਰਿਕਾਰਡਿੰਗ ਕਰਨ ਦੇ ਨਾਲ ਫਿਰ ਇੱਕ ਗੀਤ ਉਹਨਾਂ ਨੂੰ ਬੇਨਤੀ ਕਰਦੇ।
ਕਰਨੈਲ ਸਿੰਘ, ਹਾਂ ਹਾਂ ਹਾਂਜੀ, ਪਰ ਇੱਕ ਗੱਲ ਬੜੀ ਫਨੀ ਵੀ ਹੈ ਤੇ ਪਤਾ ਨਹੀਂ ਕਹਿਣੀ ਵੀ ਚਾਹੀਦੀ ਕਿ ਨਹੀਂ, ਉਹ ਗੀਤ ਮਾਮਾ ਨੇ ਕਦੀ ਆ ਕੇ ਓਪਨਲੀ ਸਟੇਜ ਤੇ ਨਹੀਂ ਸਨ ਗਾਏ। ਮਸਤਾਨਾ ਅੰਕਲ ਨਾਲ ਗਾਉਂਦੀ ਸੀ ਨਾ ਜਿਹੜੇ ਗੀਤ, ਉਹ ਬੜੇ ਪਪੂਲਰ ਹੋਏ ਸਨ।
ਹਾਂ, ਆਸਾ ਸਿੰਘ ਮਸਤਾਨਾ ਸਾਹਿਬ ਨਾਲ।
ਆਸਾ ਸਿੰਘ ਮਸਤਾਨਾ ਨਾਲ ਬਹੁਤ ਗਾਈ ਮਾਮਾ, ਤੇ ਉਹਨਾਂ ਦੀ ਜੋੜੀ ਵੀ ਬਣ ਗਈ ਸੀ ਮਸ਼ਹੂਰ, ਸਾਰੀ ਦੁਨੀਆ ਘੁੰਮੇ ਉਹ।
ਹਾਂ। ਹੂੰ। ਅੱਛਾ।
ਪਰ ਜਿਹੜੇ ਪੰਜਾਬ ਦੇ ਸਿੰਗਰ ਸਨ ਨਾ, ਉਹਨਾਂ ਦੇ ਨਾਲ ਗੀਤ ਗਾ ਕੇ ਉਹ ਫਿਰ ਪਰਫਾਰਮ ਨਹੀਂ ਸੀ ਕਰਦੀ ਹੁੰਦੀ, ਕਿਉਂਕਿ ਉਹ ਵਾਲਾ ਪਾਰਟ ਮੇਲ ਪਾਰਟ ਤੋਂ ਗਾ ਨਹੀਂ ਸੀ ਸਕਦੀ।
ਹੂੰ।
ਤੇ ਉਹ ਗਾਣਾ ਗਾ ਕੇ, ਕਈ ਵਾਰੀ ਗਾਣੇ ਇਹੋ ਜਿਹੇ ਹੁੰਦੇ ਸਨ ਤੇ ਘਰ ਆ ਕੇ ਥੋੜ੍ਹੀ ਜਿਹੀ ਸਕਰੂਟਨੀ ਹੋ ਜਾਂਦੀ ਸੀ। ਦਾਰ ਜੀ ਨੇ ਪੁੱਛਣਾ ਕਿ ਕਿਹੜਾ ਗੀਤ ਗਾ ਕੇ ਆਈ, ਤੇ ਮਾਂ ਦੱਸਦੀ ਨਹੀਂ ਸੀ ਕਿ ਸ਼ਾਇਦ ਕਿਤੇ ਸਬ ਸਟੈਂਡਰਡ ਨਾ ਹੋਵੇ ਤੇ ਲੈਵਲ ਤੋਂ ਥੱਲੇ ਨਾ ਹੋਵੇ।
ਅੱਛਾ। ਅੱਛਾ।
ਤੇ ਉਹਨੇ ਕੀ ਕਰਨਾ, ਗੀਤ ਗਾ ਕੇ ਪਾੜ ਕੇ ਹੀ ਸੁੱਟ ਆਉਣਾ।
ਅੱਛਾ। ਜਿਹੜੇ ਮਤਲਬ ਡਿਊਟ Song ਸੀ ਨਾ, ਕਿਉਂਕਿ ਉਹ ਕਈ ਸ਼ਬਦਾਵਲੀ ਦਾ।
ਡਿਊਟ Song ਕਦੀ ਗਾਉਂਦੇ ਨਹੀਂ ਸਨ ਕਦੀ ਉਹ, ਕਿਉਂਕਿ ਉਹਨੂੰ ਬਾਹਰ ਉਹ ਗਾਉਣ ਦਾ ਮੌਕਾ ਹੀ ਨਹੀਂ ਸੀ ਮਿਲਦਾ।
ਹਾਂ।
ਜਿਸ ਤਰ੍ਹਾਂ ਮੁਹੰਮਦ ਸਦੀਕ ਦੇ ਨਾਲ ਗਾਇਆ ਲੌਂਗ ਗਵਾਚਾ, ਪਹਿਲੀ ਵਾਰੀ ਲੌਂਗ ਗਵਾਚਾ ਮੁਹੰਮਦ ਸਦੀਕ ਨਾਲ ਗਾਇਆ ਮਾਮਾ ਨੇ।
ਪੂਰੇ ਕਿਵੇਂ ਲੌਂਗ ਅੱਛੇ ਕੀ ਕੀ ਪਿੱਛੇ ਪਿੱਛੇ ਆਉਂਦਾ ਮੇਰੀ ਤੋਰ ਵਿੰਦ।
ਉਹ ਪਿੱਛੇ ਪਿੱਛੇ ਆਉਂਦਾ ਮੇਰੀ ਭੈਣ, ਹਾਂ ਉਹ ਪਹਿਲਾ ਗੀਤ ਮੁਹੰਮਦ ਸਦੀਕ ਦਾ ਤੇ ਮਾਮਾ ਦਾ ਡੂਇਟ ਸੀ।
ਅੱਛਾ ਅੱਛਾ। ਉਹ ਜਿਹੜਾ ਨਿਗਾਹ ਮਾਰਦਾ ਆਈ ਵੀ ਮੇਰੇ ਲੌਂਗ ਗਵਾਚਾ।
ਉਹਦੇ ਵਿੱਚ ਸੀ ਕਿ ਹਾਂ, ਨਿਗਾਹ ਮਾਰਦਾ ਐਵੇਂ ਫੀਮੇਲ ਸੀ ਨਾ ਤੇ ਮੇਲ ਪਾਰਟ ਸੀ, ਕਾਲਾ ਘੱਗਰਾ ਸੂਫ ਦਾ, ਧਰਤੀ ਸੁੰਬਰਦਾ ਜਾਏ ਵੇ ਕਾਲਾ ਘੱਗਰਾ ਸੂਫ ਦਾ।
ਹਾਂ। ਜੀ ਜੀ।
ਤੇ ਉਹਦਾ ਜਵਾਬ ਸੀ ਕਿ ਮੇਰਾ ਲੌਂਗ ਗਵਾਚਾ ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਦਾ ਏ।
ਬੱਚਾ ਹੂੰ। ਜੀ ਜੀ ਜੀ। ਅੱਛਾ।
ਤੇ ਉਹ ਇੰਦਰਜੀਤ ਹਸਨਪੁਰੀ ਦਾ ਲਿਖਿਆ ਹੋਇਆ ਗੀਤ ਸੀ, ਬਾਬੂ ਸਿੰਘ ਮਾਨ ਦੇ ਗੀਤ ਸਨ, ਸ਼ਮਸ਼ੇਰ ਸੰਧੂ ਦੇ ਗੀਤ ਸਨ।
ਜੀ ਜੀ। ਇਹ ਸੰਧੂ ਸਾਹਿਬ ਦੇ ਵੀ ਮੈਡਮ ਗਾਣੇ ਗਏ ਨੇ?
ਹਾਂ ਹਾਂ, ਮਾਮਾ ਨੇ ਐਲਬਮ ਕੀਤਾ ਹੋਇਆ ਸ਼ਮਸ਼ੇਰ ਦੇ ਨਾਲ ਵੀ।
ਅੱਛਾ। ਜੀ ਜੀ।